ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਰੂਆਣਾ ਮੰਡੀ ਬਠਿੰਡਾ ਵਿੱਚ ਕੀਤੀ ਜਨਸਭਾ, ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕੀਤਾ ਵੱਡਾ ਦਾਅਵਾ, ਕਿਹਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਇੰਡੀਆ ਗੱਠਜੋੜ ਦੀ ਹੋਵੇਗੀ ਜਿੱਤ। ਭਾਜਪਾ ਨੂੰ ਲੱਗਿਆ ਵੱਡਾ ਝਟਕਾ, ਸਾਬਕਾ ਵਿਧਾਇਕ ਸੁਖਪਾਲ ਸਿੰਘ ਨੰਨੂ ਨੇ ਫੜਿਆ ਆਮ ਆਦਮੀ ਪਾਰਟੀ ਦਾ ਪੱਲਾ, ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਵਿੱਚ ਕੀਤਾ ਸਵਾਗਤ। ਤੇ ਹੁਣ ਖਬਰਾਂ ਵਿਸਤਾਰ ਨਾਲ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਜ਼ੋਰ-ਸ਼ੋਰ ਦੇ ਨਾਲ ਚੋਣ ਪ੍ਰਚਾਰ ਕਰਨ ਵਿੱਚ ਲੱਗੀਆਂ ਹੋਈਆਂ ਨੇ। ਇਸ ਦੇ ਮੱਦੇਨਜ਼ਰ ਮਿਸ਼ਨ ਤੇਰਾਂ ਜ਼ੀਰੋ ਦੇ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਨੇ ਨਰੂਆਣਾ ਮੰਡੀ ਬਠਿੰਡਾ ਵਿੱਚ ਜਨਸਭਾ ਕੀਤੀ ਅਤੇ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਜਨਸਭਾ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਵਿੱਚ ਲੋਕ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਨੇ ਅਤੇ ਪੰਜਾਬ ਵਿੱਚ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ। ਉਹਨਾਂ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਉੱਤੇ ਵੀ ਤੰਜ ਕਸੇ।
ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ, ਵਿੱਦਿਆ, ਸਿੱਖਿਆ, ਐਜੂਕੇਸ਼ਨ। ਕੋਈ ਹਰਾ ਕਾਰਡ, ਕੋਈ ਕਾਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਜਿਹੜੇ ਮਰਜ਼ੀ ਰੰਗ ਦਾ ਕਾਰਡ ਬਣਾ ਦੇਣ ਸਰਕਾਰਾਂ, ਗਰੀਬੀ ਦੂਰ ਨਹੀਂ ਹੋ ਸਕਦੀ। ਸਿਰਫ ਇੱਕੋ ਹੀ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ, ਜੇ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦੋਗੇ, ਜੇ ਗਰੀਬਾਂ ਦੇ ਜਵਾਕਾਂ ਨੂੰ ਅਫਸਰ ਬਣਾ ਦੋਗੇ, ਬਸ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਗਿਆ ਉਹ ਦਹਾੜੂਗਾ ਹੀ ਦਹਾੜੂਗਾ, ਬਸ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ, ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਵੀ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਮਾਂ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ। ਬੋਲੇ ਸੋ ਨਿਹਾਲ।
ਇੱਕ ਦਿਨ ਰੋਣ ਹੀ ਲੱਗੀ ਪਈ ਸੀ ਬੀਬਾ, ਉਹ ਤਾਂ ਹਜੇ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਇਹ ਤਾਂ ਤਿੰਨ ਚਾਰ ਦਿਨ ਠਹਿਰੋ ਹਜੇ, ਮੇਰੇ ਗੇੜੇ ਲੱਗ ਜਾਣ ਤੋਂ ਚਾਰ ਬਲਾਡੇ ਕਨੀ ਇੱਧਰ, ਉਦੋਂ ਬਾਅਦ ਤਾਂ ਸਿੱਧਾ ਹੀ ਰੋਣਗੇ ਜਵਾਕਾਂ ਨੂੰ, ਹਰਾਉਂਦੇ ਨੇ ਨਾਲੇ ਡਰਾਉਂਦੇ ਨੇ। ਹੁਣ ਪਤਾ ਲੱਗੂਗਾ ਨਾ ਬੀਬਾ ਜੀ ਨੂੰ, ਹੁਣ ਪੰਜਾਬੀ ਬੋਲਣੀ ਪੈ ਰਹੀ ਹੈ, ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਬੋਲੇ ਹੀ ਨਹੀਂ ਸੀ ਕਦੇ, ਬੋਲਣ ਦੀ ਲੋੜ ਹੀ ਨਹੀਂ ਸੀ। ਹੁਣ ਆਉਂਦੇ ਆ ਭਗਵੰਤ ਮਾਨ ਹੈ, ਇਹ ਸ਼ੂਰਾ ਗੋਪਦਾ ਹੈ, ਇਹ ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਪੰਜਾਬੀ ਤਾਂ ਕਦੇ ਪੜ੍ਹੀ ਨਹੀਂ। ਆਪ ਯੂਪੀ ਤੋਂ ਆਏ ਹੋਏ ਨੇ, ਸਾਨੂੰ ਕਹਿੰਦੇ ਨੇ ਯੂਪੀ ਵਾਲੇ, ਬਿਹਾਰ ਵਾਲੇ, ਆਪ ਯੂਪੀ ਤੋਂ ਆਏ ਹੋਏ ਨੇ। ਪੀਲੀਭੀਤ ਜਾ ਕੇ ਕਹਿੰਦੀ ਮੈਂ ਤੁਹਾਡੀ ਧੀ ਹਾਂ, ਇੱਥੇ ਆ ਕਹਿੰਦੇ ਸਾਡੀ ਧੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੱਡਾ ਦਾਅਵਾ ਕੀਤਾ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਇੰਡੀਆ ਗੱਠਜੋੜ ਜਿੱਤ ਦਰਜ ਕਰੇਗਾ। ਉਹਨਾਂ ਕਿਹਾ ਕਿ ਚੋਣਾਂ ਦੇ ਹਰ ਪੜਾਅ ਤੋਂ ਬਾਅਦ ਇੰਡੀਆ ਗੱਠਜੋੜ ਜਿੱਤ ਵੱਲ ਵਧ ਰਿਹਾ ਹੈ। ਇਸ ਮੌਕੇ ਉਹਨਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਅਤੇ ਕਿਹਾ ਕਿ ਸ਼ਾਹ ਨੇ ਦਿੱਲੀ ਆ ਕੇ ਦਿੱਲੀ ਵਾਸੀਆਂ ਨੂੰ ਗਾਲ ਕੱਢੀ ਹੈ। ਉਹਨਾਂ ਕਿਹਾ ਕਿ ਸ਼ਾਹ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸਪੋਰਟਰ ਪਾਕਿਸਤਾਨੀ ਨੇ। ਉਹਨਾਂ ਸਵਾਲ ਕੀਤਾ ਕਿ ਕੀ ਦਿੱਲੀ ਦੇ ਲੋਕ ਪਾਕਿਸਤਾਨੀ ਨੇ ਜਾਂ ਪੰਜਾਬ ਦੇ ਲੋਕ ਪਾਕਿਸਤਾਨੀ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ।
आज मैं आप सबसे तीन बातें करना चाहता हूं। एक, जैसे जैसे पांचवें चरण का चुनाव कंप्लीट हो गया और जैसे जैसे चुनाव होते जा रहे हैं वैसे वैसे साफ होता जा रहा है कि चार जून को मोदी सरकार जा रही है और इंडिया गठबंधन की सरकार बनने जा रही है। ये मैं किस आधार पे बोल रहा हूँ, क्योंकि कई लोगों ने सर्वे किए हैं और जो अब सर्वे के फाइंडिंग्स आ रहे हैं उससे साफ जाहिर है कि चार जून को इंडिया गठबंधन को अपने दम पे तीन सौ से ज़्यादा सीट मिल रही हैं और इंडिया गठबंधन देश को एक साफ सुथरी और स्थिर सरकार देने की दिशा में बढ़ रहा है। दूसरी बात आज मैं करना चाहता हूं, कल अमित शाह जी दिल्ली आए थे और दिल्ली आकर उनकी सभा में बताया जाता है, जो लोग वहां मौजूद थे पाँच सौ से भी कम लोग थे, और दिल्ली आकर उन्होंने देश के लोगों को अनर्गल गाली गलौज करना चालू किया, जनता को गाली देने लगे। उन्होंने कहा कि आम आदमी पार्टी के सपोर्टर पाकिस्तानी हैं। मैं उनसे पूछना चाहता हूं, दिल्ली के लोगों ने हमें बासठ सीट छप्पन परसेंट वोट शेयर दे के सरकार बनाई है, क्या दिल्ली के लोग पाकिस्तानी हैं?
पंजाब के लोगों ने हमें बानवे, एक सौ सत्रह में से बानवे सीट्स देके सरकार बनाई है। क्या पंजाब के लोग पाकिस्तानी हैं? गुजरात के लोगों ने हमें चौदह परसेंट वोट दिया, क्या गुजरात के भी लोग पाकिस्तानी हैं? गोवा के लोगों ने हमें प्यार दिया, विश्वास दिया, क्या गोवा के लोग भी पाकिस्तानी हैं? पंचायत के चुनाव में, म्यूनिसिपैलिटी के चुनाव में, उत्तर प्रदेश में, आसाम में, मध्य प्रदेश में और देश के कई हिस्सों में आम आदमी पार्टी के पंच, सरपंच, म्यूनिसिपल मेयर, काउंसलर चुने गए जगह जगह। क्या इस देश के सभी लोग पाकिस्तानी हैं? ये क्या बात कर रहे हैं आप? आपको प्रधानमंत्री जी ने अपना वारिस चुना है, इस बात का आपको इतना अहंकार हो गया कि आप लोगों को गालियां देने लगे, धमकियां देने लगे। अभी तो आप पीएम बने नहीं हैं और आपको इतना अहंकार हो गया। आपकी जानकारी के लिए बता दूं कि आप पीएम नहीं बन रहे हैं, क्योंकि चार जून को लोग बीजेपी की सरकार नहीं बना रहे हैं। बीजेपी जा रही है, थोड़ा अहंकार कम कीजिए और जनता को गाली मत दीजिए।
ਅੱਜ ਆਮ ਆਦਮੀ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਦਿੰਦਿਆਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਨੰਨੂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਫਿਰੋਜ਼ਪੁਰ ਹਲਕੇ ਵਿੱਚ ਕਾਫੀ ਫਾਇਦਾ ਮਿਲਣ ਦੀ ਉਮੀਦ ਹੈ। ਦੱਸ ਦਈਏ ਕਿ ਸੁਖਪਾਲ ਸਿੰਘ ਨੰਨੂ ਫਿਰੋਜ਼ਪੁਰ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। ਬਾਦਲ ਸਰਕਾਰ ਦੇ ਕਾਰਜਕਾਲ ਦੌਰਾਨ ਉਹਨਾਂ ਨੂੰ ਮਾਲ ਵਿਭਾਗ ਦਾ ਪਾਰਲੀਮਾਨੀ ਸਕੱਤਰ ਨਿਯੁਕਤ ਕੀਤਾ ਗਿਆ ਸੀ। ਇਸ ਤੋਂ ਇਲਾਵਾ ਉਹ ਭਾਜਪਾ ਕਿਸਾਨ ਮੋਰਚਾ ਸੈੱਲ ਦੇ ਸੂਬਾ ਪ੍ਰਧਾਨ ਵੀ ਰਹਿ ਚੁੱਕੇ ਨੇ। ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਵੱਲੋਂ ਆਪਣੇ ਵਿਰੋਧੀਆਂ ਨੂੰ ਚੈਲੰਜ ਕੀਤਾ ਗਿਆ ਕਿ ਉਹ ਇੰਨੀ ਗਰਮੀ ਦੇ ਵਿੱਚ ਦੋ ਘੰਟੇ ਉਹਨਾਂ ਦੇ ਨਾਲ ਬਿਤਾਉਣ। ਉਹਨਾਂ ਕਿਹਾ ਕਿ ਉਹ ਪਿੰਡ-ਪਿੰਡ ਜਾ ਰਹੇ ਨੇ ਤੇ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ। ਪਟਿਆਲਾ ਦੇ ਹਲਕਾ ਘਨੌਰ ਦੇ ਵਿੱਚ ਮੀਟਿੰਗਾਂ ਕਰਦੇ ਉਹਨਾਂ ਕਿਹਾ ਕਿ ਜੇਕਰ ਲੋਕ ਉਹਨਾਂ ਨੂੰ ਮੌਕਾ ਦੇਣਗੇ ਤਾਂ ਉਹ ਪਟਿਆਲਾ ਦਾ ਸਰਬਪੱਖੀ ਵਿਕਾਸ ਕਰਵਾਉਣਗੇ।
ਮੈਂ ਸਵੇਰ ਤੋਂ ਹੀ ਸ਼ੁਰੂ ਕਰਿਆ, ਤੁਸੀਂ ਦੇਖੋ ਗਰਮੀ ਕਿੰਨੀ ਆ, ਪੰਤਾਲੀ ਡਿਗਰੀ ਟੈਂਪਰੇਚਰ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ 'ਚ ਬੀਬੀਆਂ, ਭੈਣ, ਬਜ਼ੁਰਗ, ਨੌਜਵਾਨ ਜਿਹੜੇ ਬਾਹਰ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਆ। ਸਾਡਾ ਇਹ ਇਲਾਕਾ ਆ, ਪੁਆਧੀ ਏਰੀਆ, ਮੇਰੀਆਂ ਰਿਸ਼ਤੇਦਾਰੀਆਂ, ਪਾਹ ਪੜਾਓ ਸਾਰਾ ਕੁਝ ਸਾਂਝਾ ਆ, ਬੜਾ ਆਸ਼ੀਰਵਾਦ ਮਿਲ ਰਿਹਾ। ਸੋ ਮੈਂ ਤਾਂ ਤੁਸੀਂ ਦੇਖੋ ਵੀ ਪਿਛਲੇ ਵੀਹ ਪੱਚੀ ਦਿਨਾਂ 'ਚ, ਤੀਹ ਦਿਨਾਂ 'ਚ ਚਾਰ ਸੌ ਤੋਂ ਉੱਪਰ ਮੀਟਿੰਗਾਂ ਮੈਂ ਕਰ ਚੁੱਕਿਆ, ਸਾਢੇ ਚਾਰ ਸੌ ਮੀਟਿੰਗਾਂ ਹੋ ਜਾਣੀਆਂ ਮੇਰੇ ਖਿਆਲ ਕੱਲ੍ਹ ਤੱਕ। ਤੇ ਜਿਹੜੇ ਮੇਰੇ ਵਿਰੋਧੀ ਆ ਉਹ ਚਾਲੀ ਵੀ ਨਹੀਂ ਕਰ ਸਕੇ, ਕਿਉਂਕਿ ਉਹਨਾਂ ਕੋਲ ਨਾ ਤਾਂ ਵਰਕਰ ਆ ਨਾ ਲੀਡਰਾਂ। ਦੂਸਰਾ ਜਿਹੜਾ ਲੋਕਾਂ ਨੂੰ ਧੋਖਾ ਦਿਆ, ਕਾਂਗਰਸ ਨੇ ਵਾਅਦੇ ਕਰਕੇ ਮੁੱਕਰੀ ਆ।
ਸ਼ਰਮਾ ਜੀ ਨੇ ਇੱਕ ਚੈਲ
ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਪੰਜਾਬ 'ਚ ਆਊਗਾ।
ਸ਼ਰਮਾ ਜੀ ਨੇ ਇੱਕ ਚੈਲੰਜ ਵੀ ਕੀਤਾ ਸੀ, ਸੰਤਾਲੀ ਡਿਗਰੀ ਦੇ ਵਿੱਚ ਟੈਂਪਰੇਚਰ ਕੋਈ ਦੋ ਘੰਟੇ।
ਹਾਂ, ਚਾਹੇ ਖੜ ਕੇ ਦੇਖ ਲੈਣੀ। ਨਹੀਂ, ਮੈਂ ਤਾਂ ਖੇਤੀ ਕਰੀ ਆ।
ਕੀ ਕੀ ਚੈਲੰਜ ਕੀ ਸ਼ਰਮਾ ਜੀ ਸਾਨੂੰ ਸਾਨੂੰ ਦੱਸਿਆ ਜੀ।
ਹਾਂ, ਸੋ ਮੈਂ ਤਾਂ ਖੇਤੀ ਕਰੀ ਆ ਭਾਜੀ, ਮੈਂ ਦੋ ਘੰਟੇ ਵੀ ਧੁੱਪਾਂ 'ਚ ਬੈਠ ਸਕਦਾ, ਮੇਰੇ ਵਿਰੋਧੀ ਤਾਂ ਅੱਧਾ ਘੰਟਾ ਬੈਠ ਕੇ ਨਹੀਂ ਦਿਖਾ ਸਕਦੇ।
ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਪ੍ਰਨੀਤ ਸ਼ੇਰਗਿੱਲ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਹੈ ਕਿ ਇਸ ਵਾਰ ਜ਼ਿਲ੍ਹਾ ਪ੍ਰਸ਼ਾਸਨ ਦਾ ਸੱਤਰ ਫੀਸਦ VOTING ਕਰਵਾਉਣ ਦਾ ਟੀਚਾ ਹੈ। ਉਹਨਾਂ ਕਿਹਾ ਕਿ ਲੋਕ ਸਭਾ ਹਲਕੇ ਅੰਦਰ ਕੁੱਲ ਅਠਾਰਾਂ ਸੌ ਵੀਹ ਪੋਲਿੰਗ ਸਟੇਸ਼ਨ ਬਣਾਏ ਗਏ ਨੇ ਅਤੇ ਇੱਕ ਨਵਾਂ ਪੋਲਿੰਗ ਬੂਥ ਸਾਹਨੇਵਾਲ ਵਿਖੇ ਵੀ ਬਣਾਇਆ ਗਿਆ ਹੈ।
ਉਹਨਾਂ ਦੱਸਿਆ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕੁੱਲ ਪੰਦਰਾਂ ਲੱਖ ਬਵੰਜਾ ਹਜ਼ਾਰ ਪੰਜ ਸੌ ਸਤਾਹਠ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ, ਜਿਨ੍ਹਾਂ ਵਿੱਚ ਅੱਠ ਲੱਖ ਤੇਈ ਹਜ਼ਾਰ ਤਿੰਨ ਸੌ ਉਨਤਾਲੀ ਮਰਦ ਵੋਟਰ, ਸੱਤ ਲੱਖ ਉਨੱਤੀ ਹਜ਼ਾਰ ਇੱਕ ਸੌ ਛਿਆਨਵੇਂ ਮਹਿਲਾ ਵੋਟਰ ਅਤੇ ਤੀਜੇ ਲਿੰਗ ਦੇ ਬੱਤੀ ਵੋਟਰ ਸ਼ਾਮਲ ਨੇ। ਉਹਨਾਂ ਹੋਰ ਦੱਸਿਆ ਕਿ ਹਲਕੇ ਅੰਦਰ ਕੁੱਲ ਚੌਦਾਂ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਉਹਨਾਂ ਦੱਸਿਆ ਕਿ ਪਾਰਦਰਸ਼ੀ ਢੰਗ ਨਾਲ ਚੋਣ ਪ੍ਰਕਿਰਿਆ ਮੁਕੰਮਲ ਕਰਵਾਉਣ ਦੇ ਮੰਤਵ ਨਾਲ ਹਲਕੇ ਦੇ ਅੱਸੀ ਪੋਲਿੰਗ ਬੂਥਾਂ ਉੱਤੇ ਮਾਈਕਰੋ ਆਬਜ਼ਰਵਰ ਨਿਯੁਕਤ ਕੀਤੇ ਜਾਣਗੇ।
ਸਾਡੇ ਟੋਟਲ ਜਿਹੜੇ ਪਾਰਲੀਮੈਂਟਰੀ ਕਨਸਟੀਟੂਐਂਸੀ ਫਤਿਹਗੜ੍ਹ ਸਾਹਿਬ 'ਚ ਹੁਣ ਅਠਾਰਾਂ ਸੌ ਵੀਹ ਪੋਲਿੰਗ ਸਟੇਸ਼ਨਸ ਨੇ ਅਤੇ ਇੱਕ ਨਵਾਂ ਔਗਜ਼ਿਲਰੀ ਬੂਥ ਬਣਿਆ ਹੈਗਾ ਸਾਹਨੇਵਾਲ ਵਿਖੇ। ਇਸ ਤੋਂ ਇਲਾਵਾ ਜਿਹੜੇ ਆਪਣੇ ਟੋਟਲ ਵੋਟਰਸ ਹੈਗੇ ਨੇ, ਉਹ ਪੰਦਰਾਂ ਲੱਖ ਬਵੰਜਾ ਹਜ਼ਾਰ ਟੋਟਲ ਵੋਟਰਸ ਨੇ ਪਾਰਲੀਮੈਂਟਰੀ ਕਨਸਟੀਟੂਐਂਸੀ ਫਤਿਹਗੜ੍ਹ ਸਾਹਿਬ ਦੇ। ਕੈਂਡੀਡੇਟਸ ਆਪਣੇ ਚੌਦਾਂ ਨੇ ਅਤੇ ਆਪਣਾ ਇੱਕ ਬੈਲਟ ਯੂਨਿਟ ਲੱਗੇਗਾ, ਚੌਦਾਂ ਕੈਂਡੀਡੇਟਸ ਪਲੱਸ ਇੱਕ ਨੋਟਾ ਦਾ ਉਹਦੇ 'ਚ ਬਟਨ ਹੋਏਗਾ। ਸਾਡੀ ਟੀਮਸ ਪੂਰੀਆਂ ਤਿਆਰ ਹੈਗੀਆਂ ਨੇ, ਵੱਖ-ਵੱਖ ਟੀਮਸ ਦਾ ਅਲੱਗ-ਅਲੱਗ ਕੰਮ ਉਹਨਾਂ 'ਚ ਡਿਸਟਰੀਬਿਊਟ ਹੋਇਆ ਹੋਇਆ, ਸਾਰਾ ਕੰਮ ਹੀ ਆਪਣਾ ਐਜ਼ ਪਰ ਸ਼ਡਿਊਲ ਚੱਲ ਰਿਹਾ। ਪੋਲਿੰਗ ਸਟਾਫ ਦੀ ਸਾਡੀ ਰੈਂਡਮਾਈਜੇਸ਼ਨ ਵੀ ਹੋ ਚੁੱਕੀ ਹੈ ਅਤੇ ਪੋਲਿੰਗ ਸਟਾਫ ਨੂੰ ਇੱਕ training we, detailed training, hands on training ਉਹਨਾਂ ਦੀ ਹੋ ਚੁੱਕੀ ਹੈ, ਜਿਹਦੇ 'ਚ ਕਿ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਈ ਵੀ ਐਮਸ ਕਿਵੇਂ ਉਹਨਾਂ ਨੇ ਆਪਰੇਟ ਕਰਨੀ ਹੈ ਅਤੇ ਇਹਦੇ ਨਾਲ ਹੀ ਉਹਨਾਂ ਨੇ ਕਿਵੇਂ ਆਪਣੇ ਫੋਰਮ ਭਰਨੇ ਨੇ, ਕਿਵੇਂ ਰਿਪੋਰਟਸ, ਜੋ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ the mandate ਹੈਗਾ, ਉਹ ਰਿਪੋਰਟਸ ਉਹਨਾਂ ਨੇ ਕਿਵੇਂ ਸ਼ੇਅਰ ਕਰਨੀਆਂ ਹੈਗੀਆਂ, ਕਿਵੇਂ ਫੋਰਮਸ ਭਰ ਕੇ ਸਾਨੂੰ ਸਬਮਿਟ ਕਰਾਉਣੇ ਨੇ। ਮਾਈਕਰੋ ਆਬਜ਼ਰਵਰਸ ਜਿਹੜੇ ਨੇ, ਉਹ ਕੁਛ ਬੂਥ ਹੈਗੇ ਨੇ, ਅਬਾਊਟ ਅੱਸੀ ਬੂਥ ਨੇ ਜਿੱਥੇ ਕਿ ਮਾਈਕਰੋ ਆਬਜ਼ਰਵਰਸ ਲੱਗਣਗੇ। ਸਾਰੇ ਹੀ ਪੋਲਿੰਗ ਸਟੇਸ਼ਨਸ 'ਤੇ ਹੰਡਰਡ ਪਰਸੈਂਟ ਬੂਥਸ 'ਤੇ ਵੈਬਕਾਸਟਿੰਗ ਕੀਤੀ ਜਾਏਗੀ। ਇਹ ਵੈਬਕਾਸਟਿੰਗ ਲਾਈਵ ਹੋਏਗੀ। ਇਹਦਾ ਇੱਕ ਕੰਟਰੋਲ ਰੂਮ ਸਾਡੇ ਦਫ਼ਤਰ ਵਿਖੇ ਹੋਏਗਾ ਅਤੇ ਇੱਕ ਕੰਟਰੋਲ ਰੂਮ ਸੀ ਓ ਆਫਿਸ 'ਚ ਹੋਏਗਾ ਅਤੇ ਹੋ ਸਕਦਾ ਹੈ ਕਿ ਦਿੱਲੀ 'ਚ ਵੀ ਇਹਦਾ ਐਕਸੈਸ ਹੋਏ। ਸੋ ਇਹਦੇ ਬਾਰੇ ਅਸੀਂ ਆਪਣੇ ਪੋਲਿੰਗ ਸਟਾਫ ਨੂੰ ਵੀ ਜਾਣਕਾਰੀ ਦਿੱਤੀ ਹੈ ਅਤੇ ਸਾਰਿਆਂ ਨੂੰ ਹੀ ਅਸੀਂ ਪਬਲਿਕ ਨੂੰ ਵੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ, ਜੋ ਕਿ election commission of India the mandate ਹੈ, ਉਹੀ ਅਸੀਂ ਪੂਰੀ, ਸਾਨੂੰ ਉਮੀਦ ਹੈਗੀ ਹੈ ਕਿ ਅਸੀਂ ਉਸ ਮੁਤਾਬਕ ਕੰਮ ਕਰਾਂਗੇ। ਹੰਡਰਡ ਪਰਸੈਂਟ ਵੈਬਕਾਸਟਿੰਗ ਹੋਏਗੀ, ਜਿਹਦੇ ਨਾਲ ਟਰਾਂਸਪੇਰੈਂਸੀ ਮੇਨਟੇਨ ਹੋ ਸਕੇ।
ਦਿੱਲੀ ਸ਼ਰਾਬ ਘਪਲੇ ਨਾਲ ਜੁੜੇ ਕਥਿਤ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਕੋਈ ਰਾਹਤ ਨਹੀਂ ਮਿਲੀ ਹੈ। ਰਾਊਜ਼ ਐਵਨਿਊ ਕੋਰਟ ਨੇ ਮਨੀਸ਼ ਸਿਸੋਦੀਆ ਦੀ ਨਿਆਂਇਕ ਹਿਰਾਸਤ ਇਕੱਤੀ ਮਈ ਤੱਕ ਵਧਾ ਦਿੱਤੀ ਹੈ। ਮਨੀਸ਼ ਸਿਸੋਦੀਆ ਵੀਡੀਓ ਕਾਨਫਰੰਸਿੰਗ ਰਾਹੀਂ ਜੇਲ੍ਹ ਤੋਂ ਕੋਰਟ ਵਿੱਚ ਪੇਸ਼ ਹੋਏ। ਰਾਊਜ਼ ਐਵਨਿਊ ਕੋਰਟ ਵਿੱਚ ਮਾਮਲੇ ਦੀ ਅਗਲੀ ਸੁਣਵਾਈ ਇਕੱਤੀ ਮਈ ਨੂੰ ਹੋਵੇਗੀ। ਕੋਰਟ ਨੇ ਦੋਸ਼ੀਆਂ ਤੋਂ ਲਿਖਤ ਵਿੱਚ ਦੱਸਣ ਲਈ ਕਿਹਾ ਹੈ ਕਿ ਗੈਰ ਜ਼ਰੂਰੀ ਦਸਤਾਵੇਜ਼ਾਂ ਦੀ ਜਾਂਚ ਲਈ ਕਿੰਨਾ ਸਮਾਂ ਲੱਗੇਗਾ। ਦਿੱਲੀ ਸ਼ਰਾਬ ਘਪਲੇ ਨਾਲ ਜੁੜੇ ਕਥਿਤ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤਿਹਾੜ ਜੇਲ੍ਹ ਵਿੱਚ ਬੰਦ ਨੇ। ਜ਼ਿਕਰਯੋਗ ਹੈ ਕਿ ਪਿਛਲੇ ਸਾਲ ਛੱਬੀ ਫਰਵਰੀ ਦੋ ਹਜ਼ਾਰ ਤੇਈ ਨੂੰ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਤੋਂ ਬਾਅਦ ਹੁਣ ਤੱਕ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਕਿਸਾਨੀ ਮੰਗਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਚੋਣ ਮੁਹਿੰਮ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੈ। ਇਹ ਐਲਾਨ ਬਰਨਾਲਾ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਤੋਂ ਬਾਅਦ ਕੀਤਾ ਗਿਆ। ਮੀਟਿੰਗ ਵਿੱਚ ਤੇਈ ਮਈ ਨੂੰ ਪੰਜਾਬ ਦੇ ਪਟਿਆਲਾ ਵਿੱਚ ਹੋਣ ਵਾਲੀ ਭਾਜਪਾ ਦੀ ਰੈਲੀ ਵਿੱਚ ਪ੍ਰਧਾਨ ਮੰਤਰੀ ਮੋਦੀ ਖਿਲਾਫ ਰੋਸ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਗਿਆ। ਇਸ ਧਰਨੇ ਲਈ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਵਰਕਰ ਪਟਿਆਲਾ ਪਹੁੰਚਣਗੇ। ਇਸ ਬਾਰੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਸਾਡੇ ਰੋਸ ਕਾਰਨ ਪ੍ਰਸ਼ਾਸਨ ਸਾਡੇ ਘਰਾਂ ਉੱਤੇ ਛਾਪੇਮਾਰੀ ਕਰ ਸਕਦਾ, ਅਸੀਂ ਹਰ ਕੀਮਤ ਉੱਤੇ ਸੁਚੇਤ ਰਹਾਂਗੇ ਅਤੇ ਰੋਸ ਪ੍ਰਦਰਸ਼ਨ ਜ਼ਰੂਰ ਕਰਾਂਗੇ। ਉਗਰਾਹਾਂ ਨੇ ਦੱਸਿਆ ਕਿ ਤੇਈ ਮਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਵਿੱਚ ਚੋਣ ਰੈਲੀ ਕਰਨ ਲਈ ਪਟਿਆਲਾ ਆ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਨੇ ਭਾਜਪਾ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੈ।
ਇੱਕ ਵਿਸ਼ੇਸ਼ ਜਿਹੜੀ ਖਬਰ ਮਿਲੀ ਹੈ ਵੀ ਤੇਈ ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆ ਰਹੇ ਨੇ ਪ੍ਰਨੀਤ ਕੌਰ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ। ਉਹਦੇ ਕਰਕੇ ਅਸੀਂ ਅੱਜ ਦੀ ਵਿਸ਼ੇਸ਼ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਦੇ ਤੇ ਸੱਦਾ ਦਿੱਤਾ ਹੋਇਆ ਬੀਜੇਪੀ ਦਾ ਵਿਰੋਧ ਕਰੋ, ਦੋ ਹਜ਼ਾਰ ਇੱਕੀ ਦੇ ਕਿਸਾਨ ਅੰਦੋਲਨ ਦੌਰਾਨ ਜਿਹੜੀਆਂ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਕਰਕੇ, ਤੇ ਦਸਾਂ ਸਾਲਾਂ ਦੇ ਵਿੱਚ ਬੀਜੇਪੀ ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਜਾਂ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ, ਕਾਰਪੋਰੇਟ ਪੱਖੀ ਪਹੁੰਚ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਪਟਿਆਲੇ ਦੇ ਵਿੱਚ। ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ ਉਹਦੇ ਸੰਬੰਧ 'ਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿਵੇਂ ਕਿਵੇਂ ਕਰਨੀਆਂ ਨੇ ਸਾਰੀਆਂ, ਉਹ ਅਸੀਂ ਵਿਉਂਤਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉੱਥੇ ਲਾਉਣੇ ਆ ਉਹਦੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਉਹਦਾ ਕਿੱਥੇ ਕੀ ਹੁੰਦਾ ਉਹ ਮੌਕੇ ਨਾਲ ਅਸੀਂ ਦੇਖਾਂਗੇ। ਜਾਣ ਦਾ ਤਾਂ ਸਾਧਨਾਂ ਤੇ ਜਾਣਾ ਜੀ, ਬੱਸਾਂ ਤੇ ਜਾਵਾਂਗੇ ਅਸੀਂ, ਆਪਦੇ ਵਹੀਕਲਾਂ ਨਾਲ ਹੀ ਜਾਵਾਂਗੇ, ਮਾਰਚ ਕਰਾਂਗੇ ਉੱਧਰ ਨੂੰ ਪਟਿਆਲੇ ਵੱਲ ਨੂੰ। ਕਿੱਥੇ ਰੋਕਦੇ ਨੇ, ਕੀ ਕਰਦੇ ਨੇ, ਉਹਨਾਂ ਦੇ ਹਾਲਤ ਕਹੀ ਜੀ, ਉਹਨਾਂ ਨੂੰ ਕਹੇ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ, ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਵਿਉਂਤ ਹੋਵੇ ਜਾਂ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ, ਉਹਦਾ ਵੀ ਅਸੀਂ ਚੁਕੰਨੇ ਹੋਵਾਂਗੇ ਇਸ ਗੱਲ ਤੋਂ ਵੀ। ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ, ਵਿਰੋਧ ਹੋਊਗਾ ਉਹਦਾ। ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊ।
ਕੇਂਦਰੀ ਕੈਬਨਿਟ ਮੰਤਰੀ ਹਰਦੀਪ ਸਿੰਘ ਪੁਰੀ ਨੇ ਪਟਿਆਲਾ ਤੋਂ ਬੀਜੇਪੀ ਦੇ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਦੌਰਾਨ ਉਹਨਾਂ ਦਾਅਵਾ ਕੀਤਾ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਘੱਟੋ-ਘੱਟ ਛੇ ਸੀਟਾਂ ਦੇ ਉੱਪਰ ਜਿੱਤ ਦਰਜ ਕਰੇਗੀ, ਕਿਉਂਕਿ ਪੰਜਾਬ ਦਾ ਵੋਟਰ ਵੀ ਡਬਲ ਇੰਜਣ ਸਰਕਾਰ ਵੱਲ ਵੱਧ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਪਟਿਆਲਾ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤੇਈ ਮਈ ਨੂੰ ਪਟਿਆਲਾ ਵਿੱਚ ਕੀਤੀ ਜਾਣ ਵਾਲੀ ਜਨਸਭਾ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਹੈ। ਚਾਰ ਸੌ ਪਾਰ ਦੇ ਨਾਅਰੇ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਭਾਜਪਾ ਨੂੰ ਤਿੰਨ ਸੌ ਤਿੰਨ ਸੀਟਾਂ ਮਿਲੀਆਂ ਸੀ। ਜੇਕਰ ਸੀਟਾਂ ਵਿੱਚ ਦਸ ਫੀਸਦ ਵਾਧਾ ਹੁੰਦਾ ਤਾਂ ਤਿੰਨ ਸੌ ਤੇਤੀ ਅਤੇ ਜੇਕਰ ਪੰਦਰਾਂ ਫੀਸਦ ਵਾਧਾ ਹੋਇਆ ਤਾਂ ਇਕੱਲੇ ਭਾਜਪਾ ਨੂੰ ਤਿੰਨ ਸੌ ਪੰਤਾਲੀ ਸੀਟਾਂ ਮਿਲਣਗੀਆਂ। ਇਸ ਦੇ ਨਾਲ ਹੀ ਜੇਕਰ ਸਹਿਯੋਗੀ ਅੱਧੀਆਂ ਤੋਂ ਵੀ ਘੱਟ ਸੀਟਾਂ ਹਾਸਲ ਕਰਦੇ ਨੇ ਤਾਂ ਵੀ ਚਾਰ ਸੌ ਦਾ ਅੰਕੜਾ ਪੂਰਾ ਹੋ ਜਾਵੇਗਾ। ਕਿਸਾਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਰੋਧ ਦਾ ਐਲਾਨ ਕੀਤੇ ਜਾਣ ਦੇ ਸਵਾਲ ਉੱਤੇ ਹਰਦੀਪ ਪੁਰੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਮੋਦੀ ਤੁਹਾਡੇ ਵੀ ਪ੍ਰਧਾਨ ਮੰਤਰੀ ਨੇ, ਇੱਕ ਨਰੋਈ ਸੋਚ ਦੇ ਨਾਲ ਚੱਲੀਏ ਅਤੇ ਜੋ ਗਲਤਫਹਿਮੀਆਂ ਨੇ ਉਹਨਾਂ ਨੂੰ ਦੂਰ ਕਰਕੇ ਪੰਜਾਬ ਨੂੰ ਆਰਥਿਕ ਪੱਖੋਂ ਸਹੀ ਦਿਸ਼ਾ ਵੱਲ ਲੈ ਕੇ ਚੱਲੀਏ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਚੌਦਾਂ ਦਾ ਜਦੋਂ ਚੁਣਾਵ ਹੋ ਰਿਹਾ ਸੀਗਾ, ਮੈਂ ਅਸੈਸਮੈਂਟ ਕੀਤੀ ਸੀ। ਉਸ ਵਕਤ ਅਸੀਂ ਬੈਕ ਆਫ the envelope ਜਿਹੜੇ ਕੈਲਕੂਲੇਸ਼ਨ ਸੀਗੇ ਸਾਡੇ, ਤੇ ਮੈਂ ਸੋਚਿਆ ਜੀ, ਮੈਂ ਕਿਹਾ ਯਾਰ, ਇਹ ਦੋ ਸੌ ਬਹੱਤਰ ਕਿਸ ਤਰ੍ਹਾਂ ਆਉਣਗੇ? ਉਹ ਅਸੀਂ ਸਟੇਟ ਵਾਈਜ਼ ਕਰਦੇ ਸੀਗੇ। ਉਸ ਵਕਤ ਮੇਰੇ ਇੱਕ ਸੀਨੀਅਰ ਕੋਲੀਗ ਸੀਗੇ, ਉਹਨਾਂ ਨੇ ਕਿਹਾ, ਕਹਿੰਦਾ ਯਾਰ, ਇਹ ਕੈਲਕੂਲੇਸ਼ਨ ਜਿਹੜੇ ਤੁਸੀਂ ਕਰ ਰਹੇ ਹੋ, ਇਹਦੇ 'ਚ ਅਰਿਥਮੈਟਿਕ ਨਹੀਂ ਚੱਲਦਾ, ਗਣਿਤ ਨਹੀਂ ਚੱਲਦੀ, ਇਹਦੇ ਕੈਮਿਸਟਰੀ ਹੁੰਦੀ ਹੈ। ਤੇ ਦੋ ਹਜ਼ਾਰ ਚੌਦਾਂ 'ਚ ਹੋਪ ਸੀਗੀ ਤੇ ਸਾਡੇ ਪਹਿਲੀ ਵਾਰ ਸੈਂਤੀ ਸਾਲ ਦੇ ਬਾਅਦ ਵੀ ਰੀਚ ਦੋ ਸੌ ਬਾਨਵੇਂ, ਦੋ ਦੋ ਨਹੀਂ ਨਹੀਂ we crossed two seventy-two, we reached uh, two ninety-two. ਦੋ ਹਜ਼ਾਰ ਉੱਨੀ ਜਦੋਂ ਅਸੀਂ ਇਲੈਕਸ਼ਨ ਲੜਨੇ ਗਏ ਸੀਗੇ ਤੇ ਅਮਿਤ ਸ਼ਾਹ ਜੀ ਨੇ ਇੱਕ ਛੋਟੀ ਮੰਤਰੀਆਂ ਦੀ ਟੋਲੀ ਬਣਾਈ ਤੇ ਸਾਨੂੰ ਇਹ ਕਿਹਾ, ਭਾਈ, can I have some silence there? Amit ji Amit Shah ji ਨੇ ਚਾਰ ਪੰਜ ਮੰਤਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਇੱਕ ਕੰਮ ਕਰੋ, ਜਿਹੜੀਆਂ ਤੁਹਾਡੀਆਂ ਕੇਂਦਰ ਦੀਆਂ ਯੋਜਨਾਵਾਂ ਹੈਗੀਆਂ, ਸੈਂਟਰ ਦੀਆਂ ਸਕੀਮ, ਉਹਦੇ ਦੇਖੋ ਕਿੰਨੇ ਲਾਭਾਰਥੀ ਹੈਗੇ ਇਹਨਾਂ ਦੇ। ਤੇ ਅਸੀਂ ਕੈਲਕੂਲੇਸ਼ਨ ਕੀਤੀ ਸੀ, ਸਾਡੇ ਬਾਈ ਕਰੋੜ ਬੈਨੀਫੀਸ਼ੀਅਰੀ ਸੀਗੇ ਸੈਂਟਰਲ ਸਕੀਮਸ ਦੇ ਤੇ ਸਾਨੂੰ ਵੋਟਾਂ ਪਈਆਂ ਸੀ ਬਾਈ ਕਰੋੜ ਨੱਬੇ ਲੱਖ ਤੇ ਅਸੀਂ ਤਿੰਨ ਸੌ ਤਿੰਨ ਤੇ ਪਹੁੰਚ ਗਏ ਸੀ। ਇਸ ਵਾਰ ਅਸੀਂ ਕੈਲਕੂਲੇਸ਼ਨ ਕੀਤੀ ਹੈ, ਕਿਉਂਕਿ ਇਹ ਜਿਹੜੀਆਂ ਸੈਂਟਰਲ ਸਕੀਮਸ ਹੈਗੀਆਂ, ਦੋ ਹਜ਼ਾਰ ਚੌਦਾਂ ਮੋਦੀ ਜੀ ਆਏ ਸੀਗੇ, ਦੋ ਹਜ਼ਾਰ ਚੌਦਾਂ ਮਈ ਚ, ਦੋ ਹਜ਼ਾਰ ਚੌਦਾਂ ਜੂਨ ਵਿੱਚ, ਨਾਟ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ ਜੂਨ ਵਿੱਚ ਇਹ ਸ਼ੁਰੂ ਹੋਈਆਂ ਸੀਗੀਆਂ। ਉਹਦੇ ਲਾਭਾਰਥੀ ਤੁਸੀਂ ਅਗਰ ਕਿਨ ਗਿਣੋ ਤੇ ਤੈਂਤੀ ਕਰੋੜ ਤੋਂ ਜ਼ਿਆਦਾ ਬੰਦੇ ਨੇ। ਅਗਰ ਇਹ ਤੇਤੀ ਕਰੋੜ ਦੀ ਮੇਰੀ ਫਿਗਰ ਠੀਕ ਹੈਗੀ ਤੇ ਜਿਹੜੀ ਵਿਮਨ ਵੋਟ ਹੈ, ਫਸਟ ਟਾਈਮ ਵੋਟਰਸ ਹੈਗੇ ਸਾਰੇ, ਇਹ ਮਿਲਾ ਕੇ ਮੈਂ ਕਹਿਣਾ ਜਿਹੜੀ ਮੇਰੀ ਅਸੈਸਮੈਂਟ ਹੈ, ਹੁਣ ਮੈਂ ਤਾਂ ਆਪਣੀ ਅਸੈਸਮੈਂਟ ਦੇ ਨਾਲ, ਸਰਦਾਰ ਸਾਹਿਬ ਨੇ ਸਵਾਲ ਪੁੱਛਿਆ ਚੜ੍ਹਦੀ ਕਲਾ ਦੇ ਕੀ ਹੈਗਾ, ਪਿਛਲੇ ਚੁਣਾਵ ਵਿੱਚ ਸਾਡੇ ਤਿੰਨ ਸੌ ਤਿੰਨ ਆਏ ਸੀਗੇ। ਅਗਰ ਦਸ ਪਰਸੈਂਟ ਵੀ ਸਾਡੀ ਸੀਟਾਂ ਵਧਦੀਆਂ ਨੇ ਤੇ ਤਿੰਨ ਸੌ ਤਿੰਨ ਤੋਂ ਲੈ ਕੇ ਤਿੰਨ ਸੌ ਤੈਂਤੀ ਪਹੁੰਚਦੀਆਂ ਨੇ। ਅਗਰ ਪੰਦਰਾਂ ਪਰਸੈਂਟ ਵਧਦੀਆਂ ਨੇ, ਤਿੰਨ ਸੌ ਪੰਤਾਲੀ ਪਹੁੰਚਦੀਆਂ ਨੇ। ਸਾਡੇ ਸੈਂਤੀ ਅਲਾਈਜ਼ ਨੇ। ਮੇਰਾ ਸੁਭਾਗਿਆ ਸੀਗਾ, ਜਦੋਂ ਮੋਦੀ ਜੀ ਨੇ ਆਪਣਾ ਨੋਮੀਨੇਸ਼ਨ ਭਰਿਆ, ਮੈਂ ਸੀਗਾ ਉੱਥੇ ਤੇ ਸਾਰੇ ਅਲਾਈਜ਼ ਨਹੀਂ ਸੀਗੇ, ਪਰ ਅਗਰ ਸੈਂਤੀ ਅਲਾਈਜ਼ ਵਿੱਚੋਂ ਅੱਧੇ ਵੀ ਦੋ ਜਾਂ ਤਿੰਨ ਸੀਟਾਂ ਲੈ ਆਉਣ, ਦੋ ਸੀਟਾਂ ਵੀ ਲੈ ਆਉਣ, ਤਾਂ ਅਠਾਰਾਂ plus two into two, thirty-six plus three forty, three forty-five, ਇਹ ਹੈ ਸੈਂਟੀਮੈਂਟ। ਦੇਖੋ, ਮੈਂ ਕਿਸਾਨ ਸਾਡੇ ਭਰਾ ਨੇ, ਜੋ ਕਿਸਾਨਾਂ ਦੇ ਮੁੱਦੇ ਹੈਗੇ ਉਹ ਸਾਡੇ ਮੁੱਦੇ ਹੈਗੇ। ਉਹਨਾਂ ਦੇ ਰਿਐਲਿਟੀ ਹੈ, ਉਹਨਾਂ ਨੂੰ ਐਮਐਸਪੀ ਹੋਰ ਚਾਹੀਦਾ, ਜਗ ਮੋਦੀ ਜੀ ਨੂੰ ਪੂਰਾ ਕਰਨਗੇ। ਔਰ ਉਹਨਾਂ ਨੇ ਤਿੰਨ ਕਾਨੂੰਨ ਪਾਸ ਕਰਨੇ ਦੇ ਬਾਅਦ ਵੀ ਉਹਨਾਂ ਨੂੰ ਕੋਈ ਹੈਜ਼ਿਟੇਸ਼ਨ ਨਹੀਂ थी, ਅਗਰ ਇਹ ਦੂਸਰੀ ਤਰਫ से ਲੈ ਲਾਂਗੇ ਬਾਪ। ਕਿਸਾਨ ਭਾਈਆਂ ਨੂੰ कुछ लोग मोटिवेट करते हैं, चाबी देते हैं, पर वो सबको समझ आ रही है। वो हमारे उनकी क्या कंट्रीब्यूशन रही है किसानों की, हमारे अन्नदाता हैं। इसलिए ਉਹਨਾਂ ਨੂੰ ਉਹਨਾਂ ਦਾ ਕਹਿ ਕੇ ਉਹ ਕਿਸੇ ਸਿੱਖਾਂ ਨੂੰ ਕੋਈ ਪੁੱਟ ਲੇਬਲਸ ਔਨ them, ਇਹ ਬਿਲਕੁਲ ਗਲਤ ਗੱਲ ਹੈਗੀ। ਤੇ ਮੈਂ ਤੁਹਾਨੂੰ ਕਹਿਣਾ, ਆਉਣ ਵਾਲੇ ਟਾਈਮ 'ਚ ਇਹ ਵੀ ਜਿਹੜੀ ਮਿਸਅੰਡਰਸਟੈਂਡਿੰਗ ਇਹ ਵੀ ਦੂਰ ਹੋ ਜਾਏਗੀ।
ਆਮ ਆਦਮੀ ਪਾਰਟੀ ਦੇ ਜਗਬੀਰ ਬਰਾੜ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਜਗਬੀਰ ਬਰਾੜ ਜਲੰਧਰ ਛਾਉਣੀ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ। ਜਗਬੀਰ ਸਿੰਘ ਬਰਾੜ ਦਿੱਲੀ ਸਥਿਤ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਭਾਜਪਾ ਵਿੱਚ ਸ਼ਾਮਲ ਹੋਏ ਨੇ। ਜਗਬੀਰ ਸਿੰਘ ਬਰਾੜ ਨੇ ਕਿਹਾ ਕਿ ਉਹਨੇ ਆਮ ਆਦਮੀ ਪਾਰਟੀ ਨੂੰ ਇਸ ਲਈ ਛੱਡਿਆ ਕਿਉਂਕਿ ਉਹਨਾਂ ਨੇ ਜੋ ਵਾਅਦੇ ਕੀਤੇ ਸਨ ਉਹ ਪੂਰੇ ਨਹੀਂ ਕੀਤੇ ਅਤੇ ਪੰਜਾਬ ਪਿੱਛੇ ਜਾ ਰਿਹਾ ਹੈ, ਇਸ ਲਈ ਉਹ ਭਾਜਪਾ ਵਿੱਚ ਸ਼ਾਮਲ ਹੋਏ ਨੇ।
आम आदमी पार्टी छोड़ने की वजह कि वहाँ पर सत्कार नहीं करती पार्टी, लीडरों को ज्वाइन करवाती है, सत्कार नहीं करती, कोई मिलने का टाइम नहीं देता। संदीप पाठक जी हैं, किसी का फ़ोन नहीं उठाते, किसी को मिलते नहीं हैं और जो इनएक्सपीरियंस पर्सन है उनको आगे लाया जा रहा है, जो तजर्बेकार है उनको पीछे किया जा रहा है।
लेकिन जिस तरीके से बीजेपी में शामिल हुए हैं कि वहां पर क्या लग रहा है, क्या भविष्य है बीजेपी का पंजाब के अंदर?
बहुत रोशन भविष्य है जी, बहुत रोशन भविष्य है।
अच्छा, पहले आप अकाली दल में, उसके बाद आम आदमी पार्टी, अब बीजेपी, क्या वजह है अलग अलग पार्टी बदलने की?
मैंने पीपी में को ज्वाइन किया था मनप्रीत बादल के साथ, तब रिजाइन किया था मैंने, फिर चेयरमैन से रिजाइन किया और आज मैं इसीलिए आपको छोड़ा कि आप पार्टी जो है वो सत्कार नहीं करती अपने लीडरों का, अपने वर्कर का, वहाँ पर किसी का सत्कार नहीं है।
ਫਿਰੋਜ਼ਪੁਰ ਪੁਲਿਸ ਨੇ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ। ਫਿਰੋਜ਼ਪੁਰ ਪੁਲਿਸ ਨੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਪਾਸੋਂ ਵਾਰਦਾਤ ਵਿੱਚ ਇਸਤੇਮਾਲ ਕੀਤਾ ਹੋਇਆ ਅਸਲਾ, ਮੋਟਰਸਾਈਕਲ ਅਤੇ ਹਥਿਆਰ ਬਰਾਮਦ ਕੀਤੇ ਨੇ। ਜਾਣਕਾਰੀ ਮੁਤਾਬਿਕ ਥਾਣਾ ਮੱਖੂ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਇੱਕ ਪੁਰਾਣੇ ਹਰੀਕੇ ਹੈੱਡ ਦੇ ਪੁਲ ਪਾਸ ਕੱਚੀ ਪਟੜੀ ਉੱਤੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਪਈ ਹੋਈ ਸੀ। ਮ੍ਰਿਤਕ ਦੀ ਪਹਿਚਾਣ ਜਸ਼ਨਪ੍ਰੀਤ ਸਿੰਘ ਵਾਸੀ ਪਿੰਡ ਗੋਰਖਾ ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਇਸ ਤੋਂ ਬਾਅਦ ਹੋਈ ਜਾਂਚ ਵਿੱਚ ਸਾਹਮਣੇ ਆਇਆ ਕਿ ਇਹ ਚਾਰ ਦੋਸਤਾਂ ਦਾ ਇੱਕ ਗੈਂਗ ਸੀ ਜੋ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਲੁੱਟ ਦੇ ਪੈਸੇ ਆਪਸ ਵਿੱਚ ਵੰਡ ਲੈਂਦਾ ਸੀ। ਕੁਝ ਦਿਨ ਪਹਿਲਾਂ ਹੀ ਇਹਨਾਂ ਵੱਲੋਂ ਮੋਗਾ ਵਿੱਚ ਦੋ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤੇ ਪੈਸੇ ਦੀ ਆਪਸੀ ਵੰਡ ਨੂੰ ਲੈ ਕੇ ਇਹਨਾਂ ਵਿੱਚ ਤਕਰਾਰ ਹੋ ਗਿਆ, ਜਿਸ ਦੇ ਚੱਲਦਿਆਂ ਨਵਦੀਪ ਸਿੰਘ, ਜਸਕਰਨ ਸਿੰਘ ਅਤੇ ਤੀਜੇ ਨਾਬਾਲਗ ਲੜਕੇ ਨੇ ਮਿਲ ਕੇ ਜਸਨਦੀਪ ਸਿੰਘ ਦਾ ਕਤਲ ਕਰ ਦਿੱਤਾ ਸੀ। ਐਸਐਸਪੀ ਸੌਮਿਆ ਮਿਸ਼ਰਾ ਨੇ ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਫਿਰੋਜ਼ਪੁਰ ਜ਼ਿਲ੍ਹੇ ਕੇ ਜ਼ੀਰਾ ਸਬ ਡਿਵੀਜ਼ਨ ਪੀਐਸ ਮੱਖੂ ਦੇ ਵਿੱਚ ਸਾਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀਗੀ। ਜਦੋਂ ਸਾਨੂੰ ਡੈੱਡ ਬੋਡੀ ਅਸੀਂ ਡਿਸਕਵਰ ਕੀਤੀ, ਉਹਦੇ ਹੱਥ ਬੰਧੇ ਹੋਏ ਸੀਗੇ, ਮੂੰਹ ਦੇ ਵਿੱਚ ਵੀ ਕਪੜਾ ਸੀਗਾ ਤੇ ਗਨ ਸ਼ਾਟ ਵੂੰਡਸ ਤੇ ਅਨਯ ਵੂੰਡ ਵੀ ਬੋਡੀ 'ਚ ਸੀਗੇ। ਬੋਡੀ ਦੇ ਬਾਰੇ 'ਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਉਸ ਤੋਂ ਬਾਅਦ ਅਸੀਂ ਉਹਦੇ ਉੱਪਰ ਮੁਕੱਦਮਾ ਦਰਜ ਕੀਤਾ ਐਂਡ ਸਾਡੀ ਵੱਖ-ਵੱਖ ਟੀਮें ਬਣਾਈ ਗਈ। S P investigation Randhir, deputy S P Zira ਤੇ ਡਿਪਟੀ ਐਸਪੀ ਡੀ ਦੇ ਅੰਦਰ ਟੀਮें ਬਣਾਈ ਗਈ। ਜਿੰਨਾ ਵੀ ਜਿੰਨੇ ਵੀ ਨੇਬਰਿੰਗ ਡਿਸਟ੍ਰਿਕਟਸ ਹੈ, ਤਰਨ ਤਾਰਨ, ਸਾਡੀ ਡਿਸਟ੍ਰਿਕਟ ਫਿਰੋਜ਼ਪੁਰ, ਸਾਰੇ ਰੂਟ ਜੋ ਉਸ ਇਨਸੀਡੈਂਟ ਉਸ ਜਗ੍ਹਾ ਨੂੰ ਲੀਡ ਕਰਦੇ ਸੀਗੇ, ਸਾਰੀ ਟੀਮੋਂ ਨੇ ਮਿਲ ਕੇ ਲਗਭਗ ਸੌ ਦੇ ਉੱਪਰ ਕੈਮਰੇ ਚੈੱਕ ਕੀਤੇ। ਫਾਈਨਲੀ ਥਰੂ ਟੈਕਨੀਕਲ ਇਨਪੁਟ ਸਾਨੂੰ ਇੱਕ ਖਬਰ ਮੌਸੂਲ ਹੋਈ ਤੇ ਹਾਸਿਲ ਹੋਈ ਕਿ ਤਰਨ ਤਾਰਨ ਦੇ ਵਿੱਚ ਕੁਝ ਬੰਦੋਂ ਦੇ ਵਿਚਕਾਰ ਲੜਾਈ ਹੋਈ ਹੈ। ਉਸ ਲਿੰਕ ਨੂੰ ਫੋਲੋ ਕਰਦੇ ਕਰਦੇ ਅਸੀਂ ਫਾਈਨਲੀ ਇਸ ਮਰਡਰ ਕੇਸ ਕੋ ਟਰੇਸ ਕਰਨੇ ਮੇਂ ਕਾਮਯਾਬ ਹੋਏ ਹਾਂ। ਇਹਦੇ ਵਿੱਚ ਤਿੰਨ ਬੰਦੇ ਸ਼ਾਮਿਲ ਸੀਗੇ। ਉਹਦੇ ਵਿੱਚ ਇੱਕ ਜੁਵਨਾਈਲ ਸੀਗਾ, ਇੱਕ ਜਿਹੜਾ ਮੇਨ ਨਵਦੀਪ ਸਿੰਘ, ਉਸਕੀ ਉਮਰ ਇੱਕੀ ਸਾਲ ਹੈ, ਉਹਨੂੰ ਅਸੀਂ ਕੋਲਕਾਤਾ ਵੈਸਟ ਬੰਗਾਲ ਸੇ ਫੜ ਕੇ ਲਾਏ ਹੈ ਤੇ ਜਸਕਰਨ ਸਿੰਘ, ਉਹਨੂੰ ਅਸੀਂ ਪੰਜਾਬ ਸੇ ਹੀ ਫੜਿਆ ਹੈਗਾ। ਇਹ ਤਿੰਨੋਂ ਬੰਦੇ ਤੇ ਚਾਰੋਂ ਬੰਦੇ ਦੋਸਤ ਸੀਗੇ। ਇਹਨਾਂ ਦੇ ਵਿਚਕਾਰ ਲੜਾਈ ਹੋਈ, ਜਿਹਦੇ ਕਰਕੇ ਇਹਨਾਂ ਨੇ ਇਹ ਮਰਡਰ ਕੀਤਾ ਹੈ।
ਗਰਮੀ ਦੇ ਮੌਸਮ ਦੌਰਾਨ ਵੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਮੱਥਾ ਟੇਕਣ ਲਈ ਆ ਰਹੇ ਨੇ। ਸੰਗਤ ਨੂੰ ਗਰਮੀ ਤੋਂ ਨਿਜਾਤ ਦਿਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵਧੀਆ ਉਪਰਾਲੇ ਕੀਤੇ ਗਏ ਨੇ। ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਨੇ ਦੱਸਿਆ ਕਿ ਦਰਬਾਰ ਸਾਹਿਬ ਵਿਖੇ ਛਾਂ ਲਈ ਚਾਨਣੀ ਦੀ ਵਰਤੋਂ ਅਤੇ ਪਰਿਕਰਮਾ ਵਿੱਚ ਮੈਟ ਵਿਛਾ ਕੇ ਉਹਦੇ ਉੱਤੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈ ਤਾਂ ਜੋ ਸੰਗਤ ਨੂੰ ਗਰਮੀ ਤੋਂ ਨਿਜਾਤ ਮਿਲ ਸਕੇ। ਉਹਨਾਂ ਕਿਹਾ ਕਿ ਠੰਡੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ ਅਤੇ ਪੱਖੇ ਤੇ ਕੂਲਰ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਗਰਮੀਆਂ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋਏ ਦਰਬਾਰ ਸਾਹਿਬ ਦੇ ਜਿਹੜੇ ਪਰਿਕਰਮਾ ਦੇ ਚਾਰ ਸਫ ਚੁਫੇਰੇ ਆ, ਉਹ ਜਿਹੜੀ ਮੈਟਾਂ ਦੀ ਗਿਣਤੀ ਆ ਉਹ ਜਿਹੜੀ ਵਧਾਈ ਹੋਈ ਆ, ਉਹ ਉਹਨਾਂ ਦੀ ਚੌੜਾਈ 'ਚ ਗਿਣਤੀ ਵਧਾ ਕੇ ਮੈਟ ਚੌੜੇ ਕਰਕੇ ਵੱਧ ਕਰ ਦਿੱਤੇ ਹਨ ਅਤੇ ਸਮੇਂ-ਸਮੇਂ ਉਹਨਾਂ ਨੂੰ ਸੇਵਾਦਾਰਾਂ ਵੱਲੋਂ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਗਰਮੀ ਦਾ ਪ੍ਰਕੋਪ ਹੋ ਰਿਹਾ ਉਹਦੇ 'ਚ ਉਹਨਾਂ ਦੇ ਪੈਰ ਨਾ ਸੜਨ। ਸੋ ਜਿੱਥੇ ਗਰਮੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਤਾਂ ਦੀ ਛੁੱਟੀਆਂ ਹੋਣ ਕਰਕੇ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ ਹੋ ਰਹੀ ਆ। ਸੋ ਇਹਨੂੰ ਦੇਖਦੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਆਦੇਸ਼ ਮੁਤਾਬਕ ਜਿੱਥੇ ਸੰਗਤਾਂ ਦੇ ਲਈ ਗਿੱਲੇ ਮੈਟ ਕੀਤੇ ਗਏ ਨੇ, ਉੱਥੇ ਉਹਨਾਂ ਦੇ ਲਈ ਛਾਂ ਵਾਸਤੇ ਚਾਨਣੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਸਿਰ ਦੇ ਉੱਪਰੋਂ ਧੁੱਪ ਨਾ ਲੱਗੇ। ਜਿੱਥੇ ਚਾਨਣੀਆਂ ਦਾ ਮੈਟਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਚਾਰੇ ਕੋਨਿਆਂ 'ਚ ਜਿਹੜੇ ਸਬੀਲਾਂ 'ਤੇ ਠੰਡਾ ਜਲ ਚੱਲ ਰਿਹਾ, ਸੰਗਤ ਗਰਮੀ ਦੇ ਸੀਜ਼ਨ 'ਚ ਠੰਡੇ ਜਲ ਵੀ ਛਕ ਰਹੀਆਂ ਨੇ। ਇਸ ਤੋਂ ਇਲਾਵਾ ਕੂਲਰਾਂ ਦਾ, ਪੱਖਿਆਂ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਵਾਰ ਨਿਵੇਕਲੇ ਤੌਰ 'ਤੇ ਇੱਕ ਜਿਹੜਾ ਕੀਤਾ ਗਿਆ ਗਰਮੀ ਦੇ ਨੂੰ ਦੇਖਦੇ ਹੋਏ ਦਰਸ਼ਨੀ ਡਿਊਟੀ ਦੇ ਸਾਹਮਣੇ ਜਿਹੜਾ ਬਿਲਕੁਲ ਉੱਥੇ।
ਜਿਹੜਾ ਉਹ ਫੁਹਾਰਾ ਟਾਈਪ ਇਸ ਵਾਰ ਪਹਿਲੀ ਵਾਰ ਲਗਾਇਆ ਗਿਆ ਤੇ ਤਾਂ ਕਿ ਕੋਈ ਸੰਗਤਾਂ ਨੂੰ ਗਰਮੀ ਨਾ ਲੱਗੇ। ਇੱਕ ਗਰਮੀ ਦੇ ਸੀਜ਼ਨ 'ਚ ਮੇਰੀ ਸੰਗਤਾਂ ਨੂੰ ਇੱਕ ਜ਼ਰੂਰ ਅਪੀਲ ਆ, ਜਦੋਂ ਦਰਸ਼ਨ ਮੇਲੇ ਕਰਦੇ ਹਾਂ ਤਾਂ ਲਾਈਨਾਂ 'ਚ ਖੜ੍ਹਦੇ ਹਾਂ, ਕਾਫੀ ਟਾਈਮ ਲੱਗ ਜਾਂਦਾ, ਗਰਮੀ ਦਾ ਸੀਜ਼ਨ ਆ, ਉਹਨੂੰ ਦੇਖ ਥੋੜ੍ਹਾ ਥੋੜ੍ਹਾ ਅਸੀਂ ਡਿਸਟੈਂਸ ਰੱਖ ਕੇ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਥੋੜ੍ਹੀ ਜਿਹੀ ਲਾਈਨ ਹੀ ਲੰਬੀ ਹੋਣੀ ਆ, ਸੋ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਅੱਗੇ ਪਿੱਛੇ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਅਸੀਂ ਖੜੀਏ ਤਾਂ ਕਿ ਹਵਾ ਆਪਾਂ ਨੂੰ ਵੀ ਲੱਗੇ ਅਤੇ ਦੂਸਰਿਆਂ ਨੂੰ ਵੀ ਲੱਗੇ। ਫਿਰ ਵੀ ਸੰਗਤ ਨੂੰ ਜੇਕਰ ਕੋਈ ਮੁਸ਼ਕਲ ਆਉਂਦੀ ਹੈ ਇਸ ਗਰਮੀ ਦੇ ਸੀਜ਼ਨ 'ਚ ਤਾਂ ਜਿੱਥੇ ਪਰਿਕਰਮਾ 'ਚ ਛਪੰਜਾ ਨੰਬਰ ਰੂਮ ਆ, ਉੱਥੇ ਸਾਡੇ ਇੰਚਾਰਜ, ਨਿਗਰਾਨ, ਮੈਨੇਜਰ ਸਾਹਿਬਾਨ ਹਰ ਸਮੇਂ ਹਾਜ਼ਰ ਰਹਿੰਦੇ ਨੇ। ਉਹ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆ ਤਾਂ ਉਹਨਾਂ ਨੂੰ ਦੱਸ ਸਕਦੇ ਨੇ ਅਤੇ ਸਾਡੇ ਕੋਲੇ ਦਫ਼ਤਰ ਆ ਕੇ ਵੀ ਦੱਸ ਸਕਦੇ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ।
ਐਸ ਜੀ ਪੀ ਸੀ ਦਾ ਬੜਾ ਵਧੀਆ ਉਪਰਾਲਾ ਜੀ, ਸੰਗਤਾਂ ਲਈ ਇੱਕ ਧੁੱਪ ਤੋਂ ਬਚਣ ਲਈ ਚਾਨਣੀਆਂ ਲਾਈਆਂ ਗਈਆਂ ਅੰਦਰ ਤੇ ਮੈਟ ਵੀ ਵਿਛਾਏ ਹੋਏ ਨੇ ਤੇ ਨਾਲ ਕੂਲਰ ਵਗੈਰਾ ਲਾਏ ਹੋਏ ਨੇ, ਸਾਰੇ ਬੜੇ ਵਧੀਆ ਵੱਡੇ ਵੱਡੇ ਕੂਲਰ ਲਾਏ ਹੋਏ ਨੇ ਕਿ ਸੰਗਤਾਂ ਨੂੰ ਗਰਮੀ 'ਚ ਕੋਈ ਮੁਸ਼ਕਲ ਨਾ ਆਵੇ। ਤੇ ਨਾਲ ਠੰਡੇ ਮਿੱਠੇ ਜਲ ਦੀ ਛਬੀਲਾਂ ਚਾਰੇ ਕੋ ਕੋਨਿਆਂ 'ਚ ਲੱਗੀਆਂ ਹੋਈਆਂ ਨੇ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਜੀ।
ਜਿਵੇਂ ਕਿ ਤਾਪਮਾਨ ਵੱਧਦਾ ਜਾ ਰਿਹਾ, ਗਰਮੀ ਬਹੁਤ ਆ, ਪਰ ਜਿਹੜੀ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ, ਸੰਗਤ ਫਿਰ ਵੀ ਨਤਮਸਤਕ ਹੋਣ ਲਈ ਗੁਰੂ ਘਰ ਪਹੁੰਚ ਰਹੀ ਹੈ, ਕੀ ਕਹਿੰਦੇ?
ਤੇ ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ, ਬੜੀ ਕਿਰਪਾ ਜੀ। ਸੰਗਤ ਦੀ ਆਮਦ ਦੇ ਵਿੱਚ ਕੋਈ ਕਸਰ ਨਹੀਂ ਹੈਗੀ ਜੀ। ਸੰਗਤ ਆਪਣਾ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆ ਰਹੀਆਂ ਜੀ। ਤੇ ਸੰਗਤਾਂ ਨੂੰ ਸਾਡੇ ਮਹਾਰਾਜ ਦਾ ਸਿੱਖੀ ਇਤਿਹਾਸ ਹੀ ਇਹੋ ਜਿਹਾ ਵੀ ਸਾਡੇ ਗੁਰੂ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਹੀ ਤੱਤੀਆਂ ਤਵੀਆਂ ਦੇ ਇੰਨੇ ਤਸੀਹੇ ਦਿੱਤੇ ਗਏ ਸਾਡੇ ਮਹਾਰਾਜ ਦੇ, ਤੇ ਸਾਡੀ ਜਿਹੜੀ ਕੌਮ ਹੈ ਇੱਕ ਉਹਨਾਂ ਦਾ ਹੀ ਸੀਖਣਾ ਤੇ ਚੱਲਦੀ ਹੈ, ਉਹਨਾਂ ਦੇ ਇੱਕ ਉਪਰਾਲੇ ਚੱਲਦੀ ਹੈ ਜੀ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।